Rana Balachauria ਕ/ਤ/ਲ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਪਿਛਲੇ ਦਿਨੀ ਰਾਣਾ ਬਲਾਚੌਰੀਆ, ਜੋ ਕਿ ਆਪਣੀ ਟੀਮ ਨੂੰ ਲੈ ਕੇ ਕਬੱਡੀ ਟੂਰਨਾਮੈਂਟ ਦੇ ਵਿੱਚ ਆਇਆ ਸੀ ਕਬੱਡੀ ਖੇਡਣ ਦੇ ਲਈ, ਤੇ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਵੱਲੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਜਵਾਬ ਤਲਬ ਕੀਤਾ ਗਿਆ ਹੈ ਤੇ ਜਵਾਬ ਮੰਗਿਆ ਗਿਆ ਹੈ ਕਿ ਜਿਹੜੀ ਉੱਥੇ ਸਿਕਿਉਰਿਟੀ ਦਾ ਪ੍ਰਬੰਧ ਸੀ, ਜਿਹੜੀ ਉੱਥੇ ਭੀੜ ਦਾ ਪ੍ਰਬੰਧ ਸੀ, ਉਸ ਤੇ ਪੰਜਾਬ ਸਰਕਾਰ ਵੱਲੋਂ ਹੁਣ ਜਵਾਬ ਮੰਗਿਆ ਗਿਆ। ਪੰਜਾਬ ਸਰਕਾਰ ਦੇ ਜਿਹੜੇ ਪ੍ਰਸ਼ਾਸਨ ਦੇ ਪ੍ਰਬੰਧ ਸੀ, ਉੱਥੇ ਕਬੱਡੀ ਟੂਰਨਾਮੈਂਟ ਬਹੁਤ ਵੱਡੇ ਪੱਧਰ ਤੇ ਉਹ ਕਬੱਡੀ ਟੂਰਨਾਮੈਂਟ ਸੋਹਾਣਾ ਦੇ ਵਿੱਚ ਹੁੰਦਾ, ਉਸ ਤੇ ਪ੍ਰਸ਼ਾਸਨ ਦੇ ਕੀ ਪ੍ਰਬੰਧ ਸੀ, ਕਿਹੋ ਜਿਹੀਆਂ ਪ੍ਰਸ਼ਾਸਨ ਦੀਆਂ ਸਹੂਲਤਾਂ ਸੀ, ਉਸ ਤੇ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਹੁਣ ਪੰਜਾਬ ਸਰਕਾਰ ਨੂੰ ਘੇਰ ਲਿਆ ਗਿਆ ਤੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ। ਰਾਣਾ ਬਲਾਚੌਰੀਆ ਉਹੀ ਹੈ ਜੋ ਕਿ ਕਬੱਡੀ ਨੂੰ ਪ੍ਰਮੋਟ ਕਰਦਾ ਸੀ, ਕਬੱਡੀ ਖੇਡਦਾ ਵੀ ਸੀ, ਪਰ ਅੱਜ ਕੱਲ੍ਹ ਉਹ ਆਪਣੀਆਂ ਟੀਮਾਂ ਬਣਾ ਕੇ ਕਬੱਡੀ ਟੂਰਨਾਮੈਂਟ ਦੇ ਵਿੱਚ ਲੈ ਕੇ ਜਾਂਦਾ ਸੀ। ਪਿਛਲੇ ਦਿਨੀ ਜਦੋਂ ਰਾਣਾ ਬਲਾਚੌਰੀਆ ਸੋਹਾਣਾ ਦੇ ਵਿੱਚ ਆਪਣੀ ਕਬੱਡੀ ਟੀਮ ਨੂੰ ਲੈ ਕੇ ਆਂਦਾ ਹੈ ਤਾਂ ਕੁਝ ਵਿਅਕਤੀਆਂ ਵੱਲੋਂ ਉਹਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪਰ ਕੁਝ ਸਮੇਂ ਬਾਅਦ ਹੀ ਪੁਲਿਸ ਵੱਲੋਂ ਉਹਨਾਂ ਵਿੱਚੋਂ ਇੱਕ ਸ਼ੂਟਰ ਨੂੰ ਜਿਹੜਾ ਮਾਰ ਦਿੱਤਾ ਜਾਂਦਾ, ਜੋ ਕਿ ਲਾਲੜੂ ਅੰਬਾਲਾ ਹਾਈਵੇ ਦੇ ਕੋਲ ਉਹਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ।